ਚਾਹ ਲਿਆਓ, ਚਾਹ, ਕੌਫੀ।
ਤੂੰ ਤੇ ਚਾਹ ਛੱਡੀ ਹੋਈ।
ਭਰਾਵਾ, ਤੂੰ ਨਹਾਉਣ ਚੱਲਾ ਵਾ? ਮੈਂ ਰੈਸਕਿਊ ਟੀਮ ਵਾਲੇ ਲੈ ਆਵਾਂ ਪਹਿਲਾਂ ਬਾਹਰ ਜਾ ਕੇ।
ਤੂੰ ਤਾਂ ਭੰਗੜਾ ਪਾਉਂਦਾ ਹੀ ਐਵੇਂ ਹੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਇਸ ਬੰਦੇ ਦੀ ਘਰ ਦੇ ਵਿੱਚ ਔਰਤਾਂ ਗਾਵਾਂ ਦਾ ਤੇ ਮੱਝਾਂ ਦਾ ਘਿਓ ਤੜਕੇ ਹੀ ਪਤੀਲੀਆਂ 'ਚ ਪਾ ਪਾ ਕੱਢੀ ਜਾਣਾ। ਚੱਕ ਤੀ ਗਰੀਬੀ।
ਤੇ ਚੱਕਣੀ ਆ।
Good morning, have a nice day.
Have a nice.
ਸ਼ੋ ਛੇ ਛਾ ਲਿਆਓ ਚਾਹ, ਕੌਫੀ।
ਤੂੰ ਤੇ ਚਾਹ ਛੱਡੀ ਹੋਈ।
ਕਾਫੀ ਹੋਈ ਨਾਲ ਕਾਫੀ ਮਾਂ ਕਹਤੇ ਕਾਫੀ। ਤੋਬਾ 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 ਤੋਬਾ, ਧੁੰਦ ਬਾਜੀ ਵਾਹ, ਕਮਾਲ ਹੋਈ ਪਈ ਆ। ਕਹਿੰਦਾ ਕਿ ਸੱਜਣ ਵੀ ਆ ਧੁੰਦ ਵਰਗੇ ਹੋ ਗਏ ਆ, ਪਤਾ ਹੀ ਨਹੀਂ ਲੱਗਦਾ ਕਿੰਨਾ ਖੜੇ ਨੇ। ਵਾਹ ਜੀ ਵਾਹ, ਗੁੱਡ ਮਾਰਨਿੰਗ। ਹੁਣ ਆਪਾਂ ਸੱਚ ਪਾਉਣੀ ਫੈਂਟ BM ਡਰਮਾ ਦੀ।
ਐ ਨਹੀਂ ਲੱਗਦੇ ਹੁੰਦੇ ਜਿਵੇਂ ਤੂੰ ਲਾਉਂਦਾ ਹੀ ਆ। ਤੂੰ ਤਾਂ ਭੰਗੜਾ ਪਾਉਂਦਾ ਹੀ ਐਵੇਂ ਹੀ, ਐਵੇਂ ਹੀ। ਐ ਲਾਈਦੇ ਐ, ਜਿਵੇਂ ਉਹ ਲਾਉਂਦੇ ਆ ਗੱਗੂ। ਐ ਨਹੀਂ ਲਾਈਦੇ, ਇਹਦਾ ਹੋਰ ਹੀ ਐਵੇਂ ਹੀ, ਐਵੇਂ ਹੀ। ਲੈ, ਇਹ ਤਾਂ ਭੰਗੜਾ ਪਾਉਣਾ ਕਹਿੰਦੇ ਇਹਨੂੰ, ਇਹਨੂੰ ਨੱਚਣਾ ਕਹਿੰਦੇ ਆ, ਐਕਸਰਸਾਈਜ਼ ਕਰਨਾ ਨਹੀਂ ਕਹਿੰਦੇ।
ਮੈਂ ਐ ਕਰਕੇ ਵਿਖਾਈ, ਐ ਐ ਕਰਕੇ ਵਿਖਾਈ ਇਹਨੂੰ।
ਔਖਾ ਕੰਮ ਮੋਟੋ, ਔਖਾ ਢੂਆ ਮਾਰ ਤੂੰ ਤੜਕੇ ਤੜਕੇ ਐਕਸਰਸਾਈਜ਼ ਨੂੰ। ਆਪਾਂ ਤਾਂ ਰੋਟੀ ਖਾਈਏ। ਲਿਆਓ ਵੀ ਭਾਂਡੇ ਛਾਂਡੇ, ਰੋਟੀ ਖਾਈਏ।
ਭਰਾਵਾ, ਤੂੰ ਨਹਾਉਣ ਚੱਲਾ ਵਾ? ਮੈਂ ਰੈਸਕਿਊ ਟੀਮ ਵਾਲੇ ਲੈ ਆਵਾਂ ਪਹਿਲਾਂ ਬਾਹਰ ਜਾ ਕੇ, ਉਹਨਾਂ ਨੂੰ ਫੋਨ ਲਾ ਦਾ। ਤੋਬਾ ਤੋਬਾ ਤੇਰਾ ਜਲਵਾ, ਤੌਬਾ ਤੇਰਾ ਪਿਆਰ, ਇਤਨੀ ਠੰਡ ਮੇ।
ਭੰਨ ਦਿਓ, 2 ਮਿੰਟ ਹੀ ਲਾਉਣੇ।
ਤੂੰ ਖੁੱਲਾ ਹੀ ਰਹਿੰਦੀ ਬੂਆ।
ਨਹੀਂ ਤੇ ਭੰਨ ਦਿਓ।
ਸਾਨੂੰ ਕੋਈ ਪਾਣੀ ਦੀ ਆਵਾਜ਼ ਬੂਝ ਨਾ ਆਈ, ਅਸੀਂ ਭੰਨ ਦੇਣਾ ਵੈਸੇ ਹੀ ਬੂਆ। ਹਾਂਜੀ।
ਓ ਕੀ ਹੋਇਆ, ਕੀ ਹੋਇਆ?
ਇਹਨੂੰ ਪ੍ਰੈਸ਼ਰ ਪਿਆ, ਮੈਂ ਜਾਣ ਨਹੀਂ ਦਿੰਦਾ। ਇਹਨੇ ਇੱਥੇ ਹੀ ਕਰ ਦੇਣੀ, ਗਿੱਟੇ ਲਿਬੜ ਜਾਣੇ।
ਸਵੇਰੇ ਸਵੇਰੇ ਦੋ ਵਾਰੀ ਜਾ ਆਇਆ।
ਨਹੀਂ ਨਹੀਂ, ਅਜੇ ਤੱਕ ਤਾਂ ਉੱਠਿਆ ਹੀ ਨਹੀਂ ਤੂੰ।
ਚੱਲ ਫਿਰ ਹੁਣ ਇਹਨੂੰ ਚੱਲ।
ਤਿੰਨ ਚਾਰ ਵਜੇ ਉੱਠ।
ਹੁਣ ਇਹਨੂੰ ਪਰੇ ਨੂੰ ਲੈ ਚੱਲ, ਹੁਣ ਇਹਨੂੰ ਦੋ ਵਾਰੀ ਕਰ ਆਇਆ ਇਹਨੂੰ।
ਪਾਣੀ ਦਾ ਪੀਣ ਦੇ ਇਧਰੋਂ।
ਇਹ ਪਾਣੀ ਬਾਥਰੂਮ ਚ ਪਿਆ ਪਾਣੀ, ਤੂੰ ਤੇਰੇ ਲਈ ਡੋਂਗਾ ਬਾਥਰੂਮ ਚ ਲਾਇਆ। ਕਰੋ ਗਰਮੇ ਦੇ ਲਈ ਪਾਣੀ ਵੱਡੇ ਸ਼ਾਹ ਵਾਲੀ।
ਪਾਣੀ ਪੀਣਾ ਚਾਹੀਦਾ, ਪੀਣ ਵਾਲਾ।
ਤੂੰ ਤਾਂ ਪਾਣੀ ਪੀਣਾ ਹੈ, ਤੂੰ ਤਾਂ ਉੱਥੇ ਤੁਰਿਆ ਉੱਠਿਆ ਫਿਰਦਾ।
ਪੀਣ ਵਾਲਾ।
ਗਲਾਸ ਪੀ ਲਿਆ।
ਕਦੋਂ ਪੀਤਾ? ਵਿਖਾ ਗਲਾਸ।
ਓਏ ਓਏ, ਫੜ ਲਿਆ, ਫੜ ਲਿਆ ਇਹਨੂੰ। ਇਹ ਡਿਜ਼ਾਈਨਰ ਸ਼ੂ ਖਾਇਓ, ਸ਼ੂ ਡਿਜ਼ਾਈਨਰ ਪਾਉਣੀਆਂ ਕਿਉਂ ਵਾਹ।
ਸੁਪੜੀ ਸੁਪਰੀਮ 48 ਨੰਬਰ।
ਸਪੈਸ਼ਲ ਐਡੀਸ਼ਨ ਬਣਿਆ।
ਜਵਾਕਾਂ ਵਾਲੇ ਨਹੀਂ ਲੱਗਦੇ।
ਪੂਮਾ ਪਾਉਣੀਆਂ।
ਸੱਤਾ ਵੇ ਜਵਾਕਾਂ ਵਾਲੇ ਵਾ।
ਸੋਹਣੇ ਆ ਵੈਸੇ।
ਹੋਰ ਲੱਗੇ ਸੋਨੇ ਦੇ।
ਸੋਨੇ ਦੇ।
ਕੁੜੀਆਂ ਵਾਲੇ ਸ਼ੂ।
ਆਪਣੇ ਲਈ ਵਧੀਆ।
ਕਿਹੜੀ?
6000 ਲਾਇਆ ਚੀਜ਼ ਮੁੱਲ।
ਇਹਨੇ ਕਿੰਨੇ ਲਾਏ?
6000 ਦੇ।
ਇਹਨੇ ਕਿੰਨੇ ਲਾਏ?
700 ਦੇ ਲਿਆ।
ਕਿੰਨੇ ਨੇ?
700 ਦੇ।
9900 ਦੇ ਆ। ਵੇਖ, 9900 ਡਿਜ਼ਾਈਨਰ ਪਾਉਣੀ ਆ।
ਓਈ ਡਿਜ਼ਾਈਨਰ। ਚੱਲ ਵੀ ਸ਼ੇਰਾ, ਭਜਾ ਦੇ, ਦੱਬ ਦੇ। ਹੋ ਗਿਆ ਸਟਾਰਟ? ਹੋ ਗਿਆ। ਨੋਨੀ, ਤੂੰ ਕਾਹਦਾ ਮਗਰ ਭੱਜਾ ਜਾਨਾ? ਤੂੰ ਰੁਕ ਜਾ ਨਾ, ਧੱਕਾ ਲਾਉਂਦਾ ਐਵੇਂ ਮਗਰ ਭੱਜਾ ਜਾਂਦਾ।
ਇਹ ਆ ਜਸਪਾਲ ਹੋਣਾ ਦਾ ਫਰੈਂਡ ਤੇ ਵੇਲਾ ਜਸਪਾਲ ਕੀ ਕੁਛ ਕਰੀ ਜਾਂਦੇ ਤੇ ਤੂੰ ਤੇਰਾ ਜਸਪਾਲ ਬੇੜਾ ਗਰਕਾ।
ਯਾਰ, ਰੰਗ ਨਹੀਂ ਲਾਉਣਾ ਯਾਰ।
ਚਿੱਟੀ ਲਵਾ ਦਈਏ ਸਨੋਰ?
ਨਹੀਂ, white, I don't like white.
ਓਏ ਹੋਏ, ਚਿੱਟੀ ਲਵਾ ਦਈਏ? ਰੰਗ ਹੋਣੀ ਭਰਾਵਾ, ਚਿੱਟੀ ਲਵਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।